ਲੈ ਮਿੱਤਰੋ, ਮੇਰੀ ਨਾ ਦਿਲੀ ਇੱਛਾ ਸੀ ਆਹ ਪ੍ਰੋਡਕਟ ਵਰਤਣ ਦੀ ਤੇ ਮੈਂ ਸਪੈਸ਼ਲ ਆਹ ਨੰਬਰ ਦੇ ਉੱਤੇ ਫੋਨ ਕਰਕੇ ਮੰਗਾਇਆ ਦੋ ਪੈਕਟ, ਤੇ ਮੈਂ ਅੱਜ ਦੋ ਕਿੱਲਿਆਂ ਦੇ ਉੱਤੇ ਟਰਾਇਲ ਵੀ ਲਾਤਾ। ਪਹਿਲਾਂ ਟਰਾਇਲ ਇਹਦਾ ਝੋਨੇ ਦੇ ਉੱਤੇ ਕਾਮਯਾਬ ਵੀ ਹੋਇਆ, ਮੈਂ ਐਤਕੀ ਬਾਸਮਤੀ ਦੇ ਉੱਤੇ ਲਾਇਆ। ਤੁਸੀਂ ਵੀ ਜ਼ਰੂਰ ਮੰਗਾ ਲਓ। ਜੇ ਪਰਾਲੀ ਦੀ ਸਮੱਸਿਆ ਤੇ ਆਪਾਂ ਖੇਤ ਦੇ ਪ੍ਰਤੀ ਤੁਸੀਂ, ਮਿੱਟੀ ਦੇ ਪ੍ਰਤੀ ਤੁਸੀਂ, ਵਾਤਾਵਰਨ ਦੇ ਪ੍ਰਤੀ ਜਾਂ ਲਾਈਫ ਦੇ ਪ੍ਰਤੀ ਤੁਸੀਂ ਮਿਹਨਤੀ ਹੋ ਤਾਂ ਇਹ ਪ੍ਰੋਡਕਟ ਜ਼ਰੂਰ ਵਰਤਿਓ। ਇਹਨੇ ਕੰਮ ਕਿਵੇਂ ਕਰਨਾ? ਸਾਢੇ ਸੱਤ ਸੌ ਗ੍ਰਾਮ ਇਹਦੀ ਪ੍ਰਤੀ ਏਕੜ ਦੀ ਡੋਜ਼ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਅਗਰੀਲਾ ਕ੍ਰੌਪ ਸਾਇੰਸ ਨੇ ਦਿੱਤਾ mister green Pusa decomposer powder ਆ। ਹੈਗਾ ਕਿ ਇਹਦੇ 'ਚ ਫੰਗਲ ਕੰਸੋਰਸ਼ੀਅਮ ਆ, ਜਿਹੜਾ ਕਿ ਆਪਣੇ ਕੋਲੇ ਪਰਾਲੀ ਨੂੰ, ਆ ਪਰਾਲੀ ਆ, ਇਹਨੂੰ ਸਿੰਪਲ ਆਰਗੈਨਿਕ ਮੈਟਰ ਤੇ essential nutrient N P K nitrogen phosphorus potash ਦੇ ਵਿੱਚ ਕਨਵਰਟ ਕਰ ਦਿੰਦਾ। ਤੇ ਦੋ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸਪਰੇਅ ਕਰ ਦਿਓ। ਉਦੋਂ ਬਾਅਦ ਸੁਪਰ ਸੀਡਰ ਜਾਂ ਰੋਟਾਵੇਟਰ ਨਾਲ ਵਾਹ ਦਿਓ। ਉਦੋਂ ਬਾਅਦ ਹਲਕਾ ਪਾਣੀ ਲਾ ਦਿਓ। ਪੰਦਰਾਂ ਦਿਨਾਂ ਬਾਅਦ ਕਣਕ ਬੀਜ ਦਿਓ ਜਦੋਂ ਤੁਹਾਡੇ ਕੋਲੇ ਵੱਤ ਆ ਗਈ। ਹੁਣ ਕਈ ਕਹਿਣਗੇ ਵੀ ਭਰਾਵਾ ਕਣਕ ਲੇਟ ਹੋ ਜੂ, ਨਹੀਂ ਹੁੰਦੀ ਲੇਟ ਬਈ। ਗੇਤੀ ਫਸਲ ਨੇ ਝਾੜ ਨਹੀਂ ਦੇਣਾ, ਪਹਿਲਾਂ ਝੋਲੇ ਨੇ ਨਹੀਂ ਦਿੱਤਾ, ਹੁਣ ਕਣਕ ਨੇ ਵੀ ਨਹੀਂ ਦੇਣਾ। ਲਿਖਾ ਲਓ ਮੇਰੇ ਤੋਂ, ਜਿਹੜੀ ਕਣਕ ਦਸ ਨਵੰਬਰ ਤੋਂ ਬਾਅਦ ਬੀਜਾਂਗੇ ਜਾਂ ਪੰਜ ਨਵੰਬਰ ਤੋਂ ਬਾਅਦ ਬੀਜਾਂਗੇ ਉਹਨੇ ਚੰਗਾ ਝਾੜ ਦੇਣਾ। ਸਾਰੀਆਂ ਕਿਸਮਾਂ, ਸਾਰੀਆਂ A to Z ਕਿਸਮਾਂ ਤੁਸੀਂ ਪੰਦਰਾਂ ਵੀਹ ਨਵੰਬਰ ਤੱਕ ਬੀਜ ਸਕਦੇ ਹੋ। ਠੀਕ ਹੈ ਬਈ, ਨੰਬਰ ਦੇ ਦੂੰਗਾ ਉੱਤੇ, ਇਹ ਮੰਗਵਾ ਲਿਓ। ਇੱਕ ਦੋ ਕਿੱਲੇ ਦਾ ਟਰਾਇਲ ਜ਼ਰੂਰ ਕਰਕੇ ਦੇਖਿਓ ਮੇਰੇ ਕਹੇ ਤੇ।